ਸਿੰਘ ਸੰਧੂ ਹੋਰੀ ਨੇ। ਸੋ ਜਗਸੀਰ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਖੁਸ਼ਬੂ। ਨਿਰਪੱਖ ਟਾਕ ਨਾਲ ਜੁੜੇ ਹੋਏ ਸਾਰੇ ਸਤਿਕਾਰਤ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਜਗਸੀਰ ਜੀ, ਜੇਕਰ ਆਪਾਂ ਰੋਜ਼ ਦੇ ਚਰਚਾ ਵਾਲੇ ਮੁੱਦਿਆਂ ਦੀ ਗੱਲ ਕਰੀਏ ਤੇ ਸਿਆਸੀ ਅਖਾੜੇ ਕਿਸ ਤਰੀਕੇ ਦੇ ਨਾਲ ਭਖ ਰਹੇ ਨੇ, ਉਹਨਾਂ ਮੁੱਦਿਆਂ ਤੇ ਗੱਲ ਹੁੰਦੀ ਹੈ, ਤੇ ਅੱਜ ਦੋ ਕੁ ਮੁੱਦੇ ਅਜਿਹੇ ਨੇ ਜਿਹੜੇ ਸਿਆਸਤ ਤੋਂ ਬਾਹਰਲੇ ਨੇ, ਪਰ ਸਿਆਸੀ ਗਲਿਆਰਿਆਂ ਦੇ ਵਿੱਚ ਇਹਨਾਂ ਦੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ। ਪਹਿਲਾਂ ਤਾਂ ਤੁਹਾਨੂੰ ਯਾਦ ਹੋਣਾ, ਕੁਝ ਮਹੀਨੇ ਪਹਿਲਾਂ ਇੱਕ ਥਾਰ ਵਾਲੀ ਬੀਬੀ, ਕਾਲੀ ਥਾਰ ਵਾਲੀ ਪੁਲਿਸ ਕਾਂਸਟੇਬਲ ਕਾਫੀ ਚਰਚਾ ਦੇ ਵਿੱਚ ਸੀਗੀ, ਜੋ ਰੀਲਾਂ ਬਣਾਉਂਦੀ ਸੀ ਇੰਸਟਾਗ੍ਰਾਮ ਤੇ ਤੇ ਨਾਲ ਦੀ ਨਾਲ ਕਾਲੀ ਥਾਰ ਰੱਖੀ ਹੋਈ ਸੀ। ਕੁਝ ਸਮੇਂ ਬਾਅਦ ਪਤਾ ਲੱਗਦਾ ਚਿੱਟੇ ਦੇ ਕੇਸ ਦੇ ਵਿੱਚ ਫੜੀ ਜਾਂਦੀ ਹੈ, ਤਾਂ ਹੁਣ ਕਿਹਾ ਜਾ ਰਿਹਾ ਹੈ ਕਿ ਉਸਦੇ ਘਰ ਵੱਲ ਨੂੰ ਸਰਕਾਰ ਦਾ ਪੀਲਾ ਪੰਜਾ ਜੋ ਹੈ ਇਸ ਵੇਲੇ ਮੁੜਦਾ ਹੋਇਆ ਨਜ਼ਰ ਆ ਰਿਹਾ ਹੈ।
ਬਿਲਕੁਲ ਜੀ, ਇਹ ਜਿਹੜੀ ਬੀਬੀ ਦੀ ਗੱਲ ਕਰਦੇ ਹੋ ਤੁਸੀਂ, ਇਹ ਬਠਿੰਡਾ ਦਾ ਪਿੰਡ ਹੈ ਚੱਕ ਫਤਿਹ ਸਿੰਘ ਵਾਲਾ, ਉੱਥੋਂ ਦੀ ਰਹਿਣ ਵਾਲੀ ਸੀਗੀ।
ਜੀ।
ਸਰਦਾਰ ਜਸਵੰਤ ਸਿੰਘ ਦੀ ਧੀ ਹੈ ਇਹ, ਤੇ 2011 ਦੇ ਵਿੱਚ ਇਹ ਪੁਲਿਸ ਦੇ ਵਿੱਚ ਭਰਤੀ ਹੋਈ ਸੀਗੀ। ਮਾਨਸਾ ਕਾਫੀ ਦੇਰ ਰਹੀ, ਫਿਰ ਉਸ ਤੋਂ ਬਾਅਦ ਇਹਦੀ ਬਦਲੀ ਹੈ ਜਿਹੜੀ ਉਹ ਬਠਿੰਡੇ ਦੀ ਹੋ ਗਈ। ਵੈਸੇ ਤਾਂ ਵਿਵਾਦਾਂ ਨਾਲ ਬੀਬੀ ਦਾ ਕਾਫੀ ਪੁਰਾਣਾ ਨਾਤਾ ਰਿਹਾ ਗਾ। ਕਿਹਾ ਜਾਂਦਾ ਵੀ ਇਹਨੇ ਉਦੋਂ 2022 ਦੇ ਵਿੱਚ ਵੀ ਮਤਲਬ ਬੀੜ ਤਲਾਬ ਸਰਕਾਰੀ ਹਸਪਤਾਲ ਦੇ ਵਿੱਚ ਵੀ ਇਹਨੇ ਇੱਕ ਝਗੜਾ ਝੁਗੜਾ ਕੀਤਾ ਸੀਗਾ। ਤੇ ਹੁਣ ਮਤਲਬ ਉਸ ਤੋਂ ਬਾਅਦ ਗੱਲ ਜਿਹੜੀ ਆਉਂਦੀ ਆ ਤਾਂ 2 ਅਪ੍ਰੈਲ 2025 ਨੂੰ ਇਹ ਬੀਬੀ ਬਠਿੰਡਾ ਦੇ ਰਿੰਗ ਰੋਡ ਤੋਂ 7.75 ਗ੍ਰਾਮ ਜਿਹੜਾ ਚਿੱਟੇ ਦੇ ਸਮੇਤ ਗ੍ਰਿਫਤਾਰ ਹੋ ਜਾਂਦੀ ਆ। ਪਾਊਡਰ ਇਹਦੇ ਕੋਲੋਂ ਮਿਲਦਾ ਗਾ 17.71 ਗ੍ਰਾਮ ਜਿਹੜਾ।
ਹਾਂਜੀ।
ਸੋ ਉਦੋਂ ਇਹ ਫੜੀ ਜਾਂਦੀ ਆ, ਥਾਰ ਗੱਡੀ ਹੁੰਦੀ ਆ ਇਹਦੇ ਕੋਲ, ਕਾਲੀ ਥਾਰ ਦੇ ਵਿੱਚੋਂ ਇਹ ਫੜੀ ਜਾਂਦੀ ਆ ਚਿੱਟਾ ਲੈ ਕੇ ਜਾਂਦੀ, ਤੇ ਕਾਲੀ ਥਾਰ ਤੋਂ ਹੀ ਮਸ਼ਹੂਰ ਹੋਈ, ਕਿਉਂਕਿ ਇਹਨੇ ਪਿਛਲੇ ਸਮੇਂ ਦੌਰਾਨ ਇਸ ਕਾਲੀ ਥਾਰ ਦੇ ਨਾਲ ਬਹੁਤ ਸਾਰੇ ਰੀਲਾਂ ਬਣਾਉਂਦੀ ਹੁੰਦੀ ਹੈ।
ਹੂੰ। ਹੂੰ।
ਇੰਸਟਾਗ੍ਰਾਮ ਜਾਂ ਹੋਰ ਸੋਸ਼ਲ ਮੀਡੀਆ ਤੇ ਅਕਸਰ ਇਹਦੀਆਂ ਰੀਲਾਂ ਵਾਇਰਲ ਹੁੰਦੀਆਂ ਰਹੀਆਂ ਨੇਗੀਆਂ।
ਹੂੰ।
ਤੋਂ ਉਸ ਤੋਂ ਬਾਅਦ ਇਹਨੂੰ ਵੱਖ-ਵੱਖ ਧਾਰਾਵਾਂ ਲਾ ਕੇ ਜੇਲ੍ਹ ਭੇਜਿਆ ਗਿਆ, ਇਹਦੇ ਰਿਮਾਂਡ ਵੀ ਲਏ ਗਏ।
ਜੀ।
ਫਿਰ ਮਤਲਬ ਲੰਮਾ ਚੌੜਾ ਕੰਮ ਆ ਜਿਹੜਾ ਚੱਲਦਾ ਰਿਹਾ, ਦੋ ਵਾਰ ਰਿਮਾਂਡ ਤੇ ਆਈ, ਫਿਰ ਇਹ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਹੈਗਾ।
ਹੂੰ।
ਇਹਦਾ ਚਿੱਟੇ ਵਾਲੇ ਕੇਸ ਦੇ ਵਿੱਚ ਉਹਨੂੰ ਜ਼ਮਾਨਤ ਵੀ ਮਿਲ ਗਈ ਸੀ, ਪਰ ਇਹ ਜ਼ਮਾਨਤ ਤੋਂ ਬਾਅਦ ਆ ਕੇ ਫਿਰ ਇਹਨੇ ਕੁਝ ਚੈਨਲਾਂ ਤੇ ਫੇਰ ਮਤਲਬ ਇੰਟਰਵਿਊ ਦੇ ਕੇ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਪਰ ਦੂਸਰੇ ਪਾਸੇ ਪ੍ਰੋਸੈਸ ਆ ਜਿਹੜਾ ਉਹ ਚੱਲ ਰਿਹਾ ਸੀਗਾ, ਕਿਉਂਕਿ ਬੀਬੀ ਕੋਲੇ ਜਾਇਦਾਦ ਬਹੁਤ ਜ਼ਿਆਦਾ ਸੀ।
ਹੂੰ।
ਕਿਹਾ ਜਾਂਦਾ ਵੀ ਇਹਨੇ ਮਤਲਬ ਉਸ ਸਮੇਂ ਵੀ ਕਿਹਾ ਜਾਂਦਾ 27 ਮਈ ਨੂੰ ਇਹਦੀ ਜਾਇਦਾਦ ਜ਼ਬਤ ਕਰਨ ਦੀ ਵੀ ਗੱਲ ਆਉਂਦੀ ਹੈਗੀ ਉਸ ਸਮੇਂ, ਉਦੋਂ ਪੁਲਿਸ ਨੇ ਇਹਦੀ 1 ਕਰੋੜ 35 ਲੱਖ ਦੀ ਜਾਇਦਾਦ ਜਿਹੜੀ ਇਹਦੀ ਉਦੋਂ ਚੱਲ ਜਾਇਦਾਦ ਸੀ, ਉਹਨੂੰ ਜ਼ਬਤ ਕੀਤਾ ਸੀਗਾ।
ਹੂੰ। ਹੂੰ।
ਸੋ ਇਹਦੇ ਵਿੱਚ ਹੀ ਮਤਲਬ ਉਸ ਸਮੇਂ ਉਸ ਤੋਂ ਬਾਅਦ ਮਤਲਬ ਇਹ ਮਾਮਲਾ ਵਿਜੀਲੈਂਸ ਕੋਲੇ ਚਲਿਆ ਗਿਆ, ਤੇ ਵਿਜੀਲੈਂਸ ਕੋਲੇ ਜਦੋਂ ਜਾਂਦਾ, ਕਿਉਂਕਿ ਪੁਲਿਸ ਦੇ ਰਿਕਾਰਡ ਦੇ ਮੁਤਾਬਕ ਆ ਗਿਆ ਸੀ ਵੀ ਇਹਨੇ ਜਿਹੜਾ ਬਠਿੰਡਾ ਦਾ ਹੈ ਆਪਣਾ ਬਰਾਟ ਗ੍ਰੀਨ, ਉੱਥੇ ਦਾ ਪਲਾਟ ਹੈ ਜਿਹੜਾ ਉਹ 1 ਕਰੋੜ ਰੁਪਏ ਦਾ ਤਾਂ ਉਹੀ ਪਲਾਟ ਹੈ।
ਹੂੰ।
ਡ੍ਰੀਮ ਸਿਟੀ ਦੇ ਵਿੱਚ ਵੀ ਇਹਦਾ ਪਲਾਟ ਹੈ ਜਿਹੜਾ ਮਤਲਬ ਦੱਸਿਆ ਜਾਂਦਾ ਹੈ 121 ਗਜ ਦਾ ਗਾ। ਸੋ ਇਸੇ ਤਰ੍ਹਾਂ ਹੀ ਥਾਰ ਗੱਡੀ, ਐਨਫੀਲਡ ਮੋਟਰਸਾਈਕਲ, ਹੋਰ ਇਹਦੇ ਕੋਲੋਂ ਇੱਥੋਂ ਤੱਕ ਕਿ ਆਈਫੋਨ, ਘੜੀਆਂ ਬਹੁਤ ਮਹਿੰਗੀਆਂ ਮਹਿੰਗੀਆਂ ਇਹਦੇ ਕੋਲੋਂ ਜ਼ਬਤ ਹੋਈਆਂ ਸੀਗੀਆਂ। ਤੇ ਵਿਜੀਲੈਂਸ ਨੇ ਫਿਰ ਇਹਦੇ ਉੱਪਰ ਜਿਹੜਾ ਮੁਕੱਦਮਾ ਜਿਹੜਾ ਦਰਜ ਕੀਤਾ ਜਾਇਦਾਦ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਮਾਮਲੇ ਦੇ ਵਿੱਚ, ਤੇ ਉਹਦੇ ਵਿੱਚ ਵੀ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਸੁਣਵਾਈ ਅੱਗੇ ਵਧ ਰਹੀ ਹੈ ਤੇ ਉਹਦਾ ਚਲਾਨ ਹੈ ਜਿਹੜਾ ਉਹ ਪੇਸ਼ ਹੋ ਚੁੱਕਿਆ। ਹੁਣ ਇਸ ਵੇਲੇ ਸਥਿਤੀ ਇਹ ਹੈ ਕਿ ਬਠਿੰਡਾ ਅਦਾਲਤ ਨੇ ਜਿਹੜੀ ਇਹ ਭ੍ਰਿਸ਼ਟਾਚਾਰ ਦੇ ਦੋਸ਼ ਹੈ ਇਸ ਬੀਬੀ ਦੇ ਉੱਪਰ ਤੈਅ ਕਰ ਦਿੱਤੇ ਨੇਗੇ, ਦੋਸ਼ ਤੈਅ ਹੋ ਚੁੱਕੇ ਨੇ। 21 ਜਨਵਰੀ ਨੂੰ ਅਗਲੀ ਸੁਣਵਾਈ ਹੈ ਜਿਹੜੀ ਹੋਣੀ ਹੈਗੀ ਤੇ ਵਿਜੀਲੈਂਸ ਵੱਲੋਂ ਇਸ ਸੁਣਵਾਈ ਦੇ ਉੱਪਰ ਸਾਰੇ ਸਬੂਤ ਹੈ ਜਿਹੜੇ ਉਹ ਰੱਖੇ ਜਾਣਗੇ ਵੀ ਇਹਨੇ ਕਿਵੇਂ ਕਿਵੇਂ ਜਿਹੜੀ ਜਾਇਦਾਦ ਬਣਾਈ ਤੇ ਕਿੱਥੋਂ ਕਿੱਥੋਂ ਇਹਨੇ ਪੈਸਾ ਲਿਆਂਦਾ ਜਾਂ ਕਿਵੇਂ ਇਹਨੇ ਇਹ ਐਡੀ ਵੱਡੀ ਜਾਇਦਾਦ ਖੜ੍ਹੀ ਕੀਤੀ ਹੈਗੀ। ਕਿਉਂਕਿ ਪਹਿਲਾਂ ਵੀ 14 ਨਵੰਬਰ ਨੂੰ ਵਿਜੀਲੈਂਸ ਇਹਦੇ ਖਿਲਾਫ ਇੱਕ ਚਾਰਜ ਸ਼ੀਟ ਹੈ ਜਿਹੜੀ ਉਹ ਦਾਇਰ ਕਰ ਚੁੱਕੀ ਹੈਗੀ, ਦੂਜੀ ਚਾਰਜ ਸ਼ੀਟ ਸੀ ਜਿਹੜੀ ਇਸ ਮਾਮਲੇ ਦੇ ਵਿੱਚ। ਸੋ ਹੁਣ ਦੇਖਦੇ ਹਾਂ ਵੀ ਅਦਾਲਤ, ਮਾਣਯੋਗ ਅਦਾਲਤ ਹੁਣ ਕੀ ਪੀਲਾ ਪੰਜਾ ਚਲਾਊਗੀ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜੀ ਇੱਕ ਮੁਹਿੰਮ ਵਿੱਢੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੇ ਸਮਗਲਰ ਨੇਗੇ, ਜਿਹੜੇ ਆਪਾਂ ਕਹਿ ਸਕਦੇ ਹਾਂ ਬੜੀ ਵੱਡੀ ਗੱਲ ਇਹ ਹੈ ਛੋਟੇ ਮੋਟੇ ਸਮਗਲਰਾਂ ਦੇ ਉੱਪਰ, ਉਹਨਾਂ ਦੇ ਘਰਾਂ ਦੇ ਉੱਪਰ ਪੀਲੇ ਪੰਜੇ ਚੱਲ ਰਹੇ ਨੇ। ਪਰ ਉਹਦੇ ਨਾਲ ਨਾਲ ਗੱਲ ਇਹ ਵੀ ਆ ਰਹੀ ਸੀ ਵੀ ਉਹ ਜਿਹੜੇ ਮਕਾਨ ਬਣੇ ਹੋਏ ਆ ਉਹਨਾਂ ਦੇ, ਉਹ ਅਨਲੀਗਲ ਤੌਰ ਤੇ ਬਣੇ ਹੋਏ ਆ, ਉਹ ਜ਼ਮੀਨ ਆ ਜਿਹੜੀ ਉਹਨਾਂ ਦੀ ਨਹੀਂ ਹੈ, ਕਿਤੇ ਸ਼ਾਮਲਾਟ ਜਾਂ ਸਰਕਾਰੀ ਜ਼ਮੀਨਾਂ ਦੇ ਵਿੱਚ ਜਿਹੜੇ ਮਕਾਨ ਬਣੇ ਹੋਏ ਆ, ਉਹੀ ਢਾਹੇ ਜਾ ਰਹੇ ਆ। ਇਹ ਗੱਲ ਵੀ ਉੱਭਰ ਕੇ ਸਾਹਮਣੇ ਆ ਰਹੀ ਸੀਗੀ। ਪਰ ਹੁਣ ਇਸ ਬੀਬੀ ਨੇ ਤਾਂ ਜਿਹੜੀਆਂ ਕੋਠੀਆਂ ਪਾਈਆਂ ਨੇ, ਵੱਡੇ ਵੱਡੇ ਪਲਾਟ ਹੈ, ਤਾਂ ਉਹਦੇ ਰਜਿਸਟਰੀ ਕਰਾਈ ਹੋਈ ਆ ਬਕਾਇਦਾ, ਉਹਨੇ ਖਰੀਦ ਕੇ ਬਣਾਏ ਹੋਇਆ ਜਗ੍ਹਾ ਇਹ। ਤੇ ਹੁਣ ਇਹ ਪੈਸਾ ਜਿਹੜਾ ਇਹ ਜ਼ਰੂਰ ਚਿੱਟੇ ਦਾ ਗਾ, ਕਿਉਂਕਿ ਕਮਾਈ ਤਾਂ ਇੰਨੀ ਹੈ ਨਹੀਂ, ਬੀਬੀ ਨੇ ਇੰਨਾ ਪੈਸਾ ਇਕੱਠਾ ਕਿੱਥੋਂ ਕਰ ਲਿਆ? ਉਹਦੀਆਂ ਜੇ ਉਹਦੀ ਤਨਖਾਹ ਵਗੈਰਾ ਲਾ ਕੇ ਵੀ ਦੇਖਿਆ ਜਾਵੇ ਤਾਂ ਉਹ ਕਿਤੇ ਆਮਦਨ ਤੋਂ ਕਿਤੇ ਵੱਧ ਉਹਦੀ ਜਾਇਦਾਦ ਬਣੀ ਹੋਈ ਆ। ਹੁਣ ਮਾਣਯੋਗ ਅਦਾਲਤ ਇਹ ਤੇ ਕੀ ਫੈਸਲਾ ਲੈਂਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੂਗਾ ਵੀ ਉਹ ਮਾਣਯੋਗ ਅਦਾਲਤ ਦੇ ਵਿੱਚੋਂ ਆਉਂਦਾ ਕਿ ਜਿਹੜਾ ਇਹਨੇ ਜਾਇਦਾਦ ਖੜ੍ਹੀ ਕੀਤੀ ਆ, ਇਹ ਚਿੱਟੇ ਦੇ ਪੈਸੇ ਨਾਲ ਖੜ੍ਹੀ ਕੀਤੀ ਆ। ਜੇ ਮਾਣਯੋਗ ਇਸ ਤਰ੍ਹਾਂ ਦਾ ਕੋਈ ਫੈਸਲਾ ਹੁੰਦਾ ਤਾਂ ਫਿਰ ਪੀਲਾ ਪੰਜਾ ਇਹਦੀ ਕੋਠੀਆਂ ਤੇ ਵੀ ਚੱਲ ਸਕਦਾ, ਇਹਦੀ ਜਿਹੜੀ ਆਪਾਂ ਕਹਿ ਸਕਦੇ ਇਹਦੀ ਕੋਠੀ ਦੇ ਉੱਪਰ ਵੀ ਉਹ ਪੀਲਾ ਪੰਜਾ ਚੱਲ ਸਕਦਾ ਹੈਗਾ ਜੀ।
ਬਿਲਕੁਲ ਜਗਸੀਰ ਸਰ, ਕਿ ਜਿਸ ਤਰੀਕੇ ਦੇ ਨਾਲ ਜੋ ਇਸ ਦੇ ਖਿਲਾਫ ਸਬੂਤ ਨੇ, ਜੇਕਰ ਉਹ ਕੋਰਟ ਦੇ ਵਿੱਚ ਜਾਂਦੇ ਨੇ ਤਾਂ ਪੀਲਾ ਪੰਜਾ ਬਖੂਬੀ ਚੱਲੇਗਾ, ਕਿਉਂਕਿ ਬਹੁਤ ਸਾਰੇ ਤਸਕਰ ਅਜਿਹੇ ਨੇ ਜਿਨ੍ਹਾਂ ਦੇ ਘਰ ਢਾਏ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ, ਤਾਂ ਮੈਨੂੰ ਲੱਗਦਾ ਬਹੁਤ ਹੀ ਸ਼ਲਾਘਾਯੋਗ ਮੁਹਿੰਮ ਹੈ, ਕਿਉਂਕਿ ਕਿਸੇ ਕਿਸੇ ਘਰ ਦੇ ਵਿੱਚ ਤਾਂ ਹੁਣ ਕੋਈ ਦੀਵਾ ਬਾਲਣ ਵਾਲਾ ਵੀ ਨਹੀਂ ਬਚਿਆ। ਇਸ ਤਰੀਕੇ ਦੇ ਨਾਲ ਨਸ਼ਿਆਂ ਨੇ ਉਜਾੜ ਪਾ ਦਿੱਤਾ ਤੇ ਆਪਣੇ ਘਰ ਇਹ ਲੋਕ ਭਰੀ ਜਾ ਰਹੇ ਨੇ, ਦੂਜੇ ਦੇ ਘਰ ਦੇ ਵਿੱਚ ਕੀ ਹਾਲਾਤ ਨੇ ਇਸ ਦਾ ਕੋਈ ਵੀ ਅੰਦਾਜ਼ਾ ਨਹੀਂ ਲਗਾ ਸਕਦਾ। ਤਾਂ ਜੇਕਰ ਹੁਣ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਅੱਗੇ ਜਾਂਦੇ ਹਾਂ ਤਾਂ ਇੱਕ ਮੁੱਦਾ ਇਸ ਵੇਲੇ ਵਰਲਡ ਲੈਵਲ ਤੇ ਭਖਿਆ ਹੋਇਆ ਹੈਗਾ ਆ, ਮੁੱਦਾ ਟਰੰਪ, ਮੋਦੀ ਤੇ ਪੁਤਿਨ ਦਾ। ਸਭ ਨੂੰ ਪਤਾ ਹੈ ਕਿ ਰਸ਼ੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਉਹ ਇਸ ਵੇਲੇ ਇੰਡੀਆ ਆਏ ਨੇ, ਸਾਡੇ ਦੇਸ਼ ਭਾਰਤ ਦੇ ਵਿੱਚ ਆਏ ਨੇ, ਤਾਂ ਮੋਦੀ ਦੇ ਨਾਲ ਕਾਫੀ ਨੇੜਤਾ ਹੈ। ਤੁਹਾਨੂੰ ਯਾਦ ਹੋਣਾ ਆਪਰੇਸ਼ਨ ਸਿੰਦੂਰ ਦੇ ਵੇਲੇ ਵੀ ਰਸ਼ੀਆ ਨੇ ਭਾਰਤ ਦੀ ਮਦਦ ਕੀਤੀ ਸੀ, ਤਾਂ ਉਦੋਂ ਵੀ ਬਾਕੀ ਸਾਰਿਆਂ ਨੂੰ ਸਿੱਧੀ ਭਾਸ਼ਾ 'ਚ ਕਹੀਏ ਤਾਂ ਬਾਕੀ ਕਈ ਕੁਝ ਦੇਸ਼ਾਂ ਨੂੰ ਮਿਰਚਾਂ ਲੱਗੀਆਂ ਸੀਗੀਆਂ। ਤੇ ਹੁਣ ਪੁਤਿਨ ਦੀ ਦੋਸਤੀ ਦੇਖ ਕੇ ਮੋਦੀ ਦੇ ਨਾਲ ਤੇ ਟਰੰਪ ਜੋ ਨੇ ਨਾਰਾਜ਼ ਨਜ਼ਰ ਆ ਰਹੇ ਨੇ। ਸਿੱਧੀ ਜੇ ਕਹੀਏ ਤਾਂ ਕਾਫੀ ਉਹਨਾਂ ਨੂੰ ਗੁੱਸਾ ਇਸ ਤੇ ਨਜ਼ਰ ਆ ਰਿਹਾ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਇਹ ਦੇਖੋ ਹੁਣ ਉਹ ਆਏ ਨੇ ਰੂਸ ਦੇ ਜਿਹੜੇ ਹੈਗੇ ਨੇਗੇ ਰਾਸ਼ਟਰਪਤੀ ਪੁਤਿਨ ਜੀ, ਤੇ ਉਹਨਾਂ ਨੂੰ 21 ਤੋਪਾਂ ਦੀ ਸਲਾਮੀ ਦੇ ਕੇ ਦਿੱਤੀ ਗਈ ਹੈ ਜਦੋਂ ਇੱਥੇ ਪਹੁੰਚੇ ਨੇਗੇ। 2 ਦਿਨਾਂ ਦਾ ਉਹਨਾਂ ਦਾ ਦੌਰਾ ਹੈ, ਜਿਹਦੇ ਤੇ ਉਹ ਸ਼ੁੱਕਰਵਾਰ ਸਵੇਰੇ ਰਾਸ਼ਟਰਪਤੀ ਜਿਹੜੇ ਭਾਰਤ ਦੇ ਨੇਗੇ ਦ੍ਰੋਪਦੀ ਮੁਰਮੂ ਹੋਣੀ, ਤੇ ਉਹਨਾਂ ਨੇ ਰਾਸ਼ਟਰਪਤੀ ਪਹੁੰਚਣ ਦੇ ਉੱਪਰ, ਰਾਸ਼ਟਰਪਤੀ ਭਵਨ ਪਹੁੰਚਣ ਦੇ ਉੱਪਰ ਉਹਨਾਂ ਨੂੰ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਵੀ ਦੁਨੀਆ ਦੀ ਦੂਜੀ ਤਾਕਤਵਰ ਫੌਜ ਹੈ ਦੇ ਮੁਖੀ ਨੂੰ ਜਿਹੜੀ ਇੱਕ ਤਰ੍ਹਾਂ ਦੇ ਨਾਲ ਸਲਾਮੀ ਹੈ 21 ਤੋਪਾਂ ਦੀ ਇਹ ਦਿੱਤੀ ਗਈ ਹੈਗੀ। ਸੋ ਇਹਦੇ ਵਿੱਚ ਵਾਕਈ ਤੁਹਾਡੀ ਗੱਲ ਦਰੁਸਤ ਹੈ ਕਿ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਨੇ ਟਰੰਪ ਜੀ, ਉਹਨਾਂ ਨੂੰ ਕਤਈ ਵੀ ਇਹ ਚੰਗੀ ਨਹੀਂ ਲੱਗਦੀਆਂ ਇਸ ਤਰ੍ਹਾਂ ਦੀਆਂ ਗੱਲਾਂ, ਕਿਉਂਕਿ ਉਹ ਲਗਾਤਾਰ ਪਿਛਲੇ ਸਮੇਂ ਦੌਰਾਨ ਵੀ ਦੇਖੋ ਆਪਣਾ ਤੇਲ ਦੇ ਉੱਪਰ ਉਹਨਾਂ ਨੇ ਕਿੰਨਾ ਮਤਲਬ ਇਸ ਤਰ੍ਹਾਂ ਦਾ ਰੱਖਿਆ, ਤੇ ਉਹ ਜਿਹੜੀਆਂ ਭਾਰਤ ਦੀ ਵਿਦੇਸ਼ ਨੀਤੀ ਆ ਹੁਣ ਇਹਦੇ ਵਿੱਚ ਵੱਧਦੀਆਂ ਜਿਹੜੀਆਂ ਨਜ਼ਦੀਕੀਆਂ ਨੇ। ਹਾਲਾਂਕਿ ਜੇ ਗੱਲ ਕਰੀਏ ਰੂਸ ਦੀ ਤਾਂ ਇਹ ਰੂਸ ਦੇ ਨਾਲ ਸਦਾ ਹੀ ਭਾਰਤ ਦਾ ਜਿਹੜਾ ਬਹੁਤ ਨੇੜਲਾ ਸੰਬੰਧ ਰਿਹਾ ਹੈਗਾ, ਚਾਹੇ ਉਹ ਤੁਸੀਂ ਪੁਰਾਣੀਆਂ ਇਤਿਹਾਸ ਦੇਖ ਲਓ ਜਿਹਦੇ ਵਿੱਚ ਭਾਰਤ ਪਾਕਿਸਤਾਨ ਦੀ ਜੰਗ ਦੇ ਸਮੇਂ ਦੇਖ ਲਓ, ਜਾਂ ਹੁਣ ਵੀ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਜਿਹੜਾ ਹੁਣ ਆਪਰੇਸ਼ਨ ਸਿੰਦੂਰ ਹੋਇਆ, ਤਾਂ ਸੋ ਇਹ ਇੱਕ ਤਰ੍ਹਾਂ ਦੇ ਨਾਲ ਜਿਹੜਾ ਰੂਸ ਹੈ ਤੇ ਭਾਰਤ ਦੇ ਸੰਬੰਧ ਮੁੱਢ ਤੋਂ ਹੀ ਮਤਲਬ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਹੀ ਬੜੇ ਸੁਖਾਵੇਂ ਰਹੇ ਆ ਔਰ ਬੜੇ ਮਿੱਤਰਤਾ ਵਾਲੇ ਸੰਬੰਧ ਰਹੇ ਨੇਗੇ। ਪਰ ਦੂਸਰੇ ਪਾਸੇ ਅਮਰੀਕਾ ਇਸ ਤਰ੍ਹਾਂ ਦਾ ਹੁਣ ਪਿਛਲੇ ਸਮੇਂ ਦੀ ਬਜਾਏ ਹੁਣ ਜਿਹੜੇ ਟਰੰਪ ਜੀ ਦਾ ਇਹ ਕਾਰਜਕਾਲ ਹੈ, ਇਸ ਦੌਰਾਨ ਉਹ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੂੰ ਨਾ ਥ੍ਰੈਟ ਵੀ ਕਰਦੇ ਰਹੇ ਨੇਗੇ। ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ ਹੋਊ ਤੁਸੀਂ ਵੀ ਤੁਸੀਂ ਉਹਦੇ ਨਾਲ ਸੰਬੰਧ ਤੋੜੋ, ਸਾਡੇ ਨਾਲ ਸੰਬੰਧ ਹੈਗੇ ਨੇ। ਤੋ ਇੱਥੇ ਵੀ ਲੱਗਦਾ ਹੁਣ ਵੀ ਉਹਨਾਂ ਦੀ ਅੱਜ ਦੀਆਂ ਕੁਝ ਜਿਹੜੀ ਗੱਲਾਂ ਬਾਤਾਂ ਆ ਰਹੀਆਂ ਨੇ, ਉਹ ਨਾ ਖੁਸ਼ ਨਜ਼ਰ ਆ ਰਹੇ ਨੇ ਉਹ ਤੋਂ ਕਿ ਜਿਹੜਾ ਕੁਝ ਭਾਰਤ ਦੇ ਵਿੱਚ ਹੋ ਰਿਹਾ। ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਆਪਰੇਸ਼ਨ ਸਿੰਦੂਰ ਦੇ ਦੌਰਾਨ ਭਾਰਤ ਪਾਕਿਸਤਾਨ ਦੇ ਦਰਮਿਆਨ ਜਿਹੜਾ ਜੰਗਬੰਦੀ ਕਰਾਉਣ ਦੀਆਂ ਗੱਲਾਂ ਨੂੰ ਲੈ ਕੇ, ਜਿਹਨੂੰ ਕਿ ਭਾਰਤ ਡਿਨਾਈ ਕਰਦਾ ਆਇਆ ਗਾ, ਭਾਰਤ ਸਰਕਾਰ ਨੇ ਕਦੇ ਵੀ ਨਹੀਂ ਮੰਨਿਆ ਕਿ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਕੀਤਾ, ਪਰ ਉਹ ਲਗਾਤਾਰ ਇਸ ਗੱਲ ਨੂੰ ਉਭਾਰਦੇ ਤੁਰੇ ਆ ਰਹੇ ਨੇਗੇ। ਤੇ ਹੁਣ ਵੀ ਲੱਗਦਾ ਕਿ ਉਹਨਾਂ ਦੀ ਜਿਹੜੀ ਗੱਲਬਾਤ, ਕੁਝ ਉਹਨਾਂ ਦੇ ਬਿਆਨ ਇਸ ਤਰ੍ਹਾਂ ਦੇ ਟੇਢੇ ਵਿੰਗੇ ਜਿਹੇ ਆ ਰਹੇ ਨੇ, ਜਿਹਦੇ ਤੋਂ ਉਹਨਾਂ ਦੀ ਨਾਰਾਜ਼ਗੀ ਹੈ ਜਿਹੜੀ ਉਹ ਸਾਫ਼ ਝਲਕਦੀ ਦਿਖਾਈ ਦੇ ਰਹੀ ਹੈ ਜੀ।
ਜੀ, ਬਿਲਕੁਲ ਜਗਸੀਰ ਜੀ, ਕਿਉਂਕਿ ਜਿਸ ਤਰੀਕੇ ਦੇ ਬਿਆਨਬਾਜ਼ੀਆਂ ਨੇ ਤਾਂ ਨਾਰਾਜ਼ਗੀ ਤਾਂ ਸਾਫ਼ ਹੈ, ਕਿਉਂਕਿ ਆਪਰੇਸ਼ਨ ਸਿੰਦੂਰ ਦੇ ਵੇਲੇ ਵੀ ਨਾਰਾਜ਼ਗੀ ਕਈਆਂ ਨੂੰ ਸੀਗੀ ਕਿ ਰੂਸ ਜੋ ਹੈ ਭਾਰਤ ਦੇ ਨਾਲ ਕਿਉਂ ਖੜਿਆ। ਤਾਂ ਜੇਕਰ ਹੁਣ ਅਸੀਂ ਅੱਗੇ ਚੱਲਦੇ ਹਾਂ ਤਾਂ ਬਹੁਤ ਸਾਰੇ ਮੁੱਦੇ ਇਸ ਵੇਲੇ ਪੰਜਾਬ ਦੇ ਵਿੱਚ ਭਖੇ ਹੋਏ ਨੇ। ਇੱਕ ਹੈ ਜੀ ਕਿਸਾਨਾਂ ਦਾ ਮੁੱਦਾ। ਅੱਜ ਕਿਸਾਨਾਂ ਦੇ ਵੱਲੋਂ ਰੇਲਾਂ ਰੋਕੀਆਂ ਗਈਆਂ ਨੇ, ਤਾਂ ਕੀ ਕਹਿਣਾ ਚਾਹੋਗੇ? ਅਸੀਂ ਪਹਿਲਾਂ ਵੀ ਇਸ ਤੇ ਚਰਚਾ ਕੀਤੀ ਸੀ ਕਿ ਕਿਸਾਨ ਅੰਦੋਲਨ ਇੱਕ ਵਾਰ ਫਿਰ ਤੋਂ ਸ਼ੁਰੂ ਹੋਇਆ, ਤਾਂ ਅੱਜ ਦੇ ਜੋ ਹਾਲਾਤ ਨੇ, ਕਈ ਥਾਵਾਂ ਤੇ ਕਿਸਾਨ ਆਗੂ ਨਜ਼ਰਬੰਦ ਵੀ ਹੋਏ ਨੇ, ਕਈ ਥਾਵਾਂ ਤੇ ਝੜਪ ਵੀ ਹੋਈ ਹੈ ਪੁਲਿਸ ਦੇ ਨਾਲ।
ਹਾਂ ਬਿਲਕੁਲ ਜੀ, ਅੱਜ ਇਹ ਪੰਜਾਬ ਦੇ ਵਿੱਚ ਬਹੁਤ ਮਤਲਬ ਜਿਹੜਾ ਕਿਸਾਨਾਂ ਦਾ ਅੰਦੋਲਨ ਸੀਗਾ ਪੂਰਾ ਭਖਿਆ, ਜਿਹੜਾ ਕਿ ਆਪਣਾ ਸੰਯੁਕਤ ਮੋਰਚਾ ਹੈ, ਜਿਹਨੂੰ ਅਸੀਂ ਗੈਰ ਰਾਜਨੀਤਿਕ ਕਹਿੰਦੇ ਆ, ਜਿਹੜਾ ਕਿ ਅਸਲ ਦੇ ਵਿੱਚ ਖਨੌਰੀ ਬਾਰਡਰ ਵਾਲਾ ਸਾਰਾ ਉਹ ਜਿਹੜੀਆਂ ਜਥੇਬੰਦੀਆਂ ਨੇਗੀਆਂ ਜਿਨ੍ਹਾਂ ਦਾ ਖਨੌਰੀ ਬਾਰਡਰ, ਤੇ ਉਹਨਾਂ ਨੇ ਆਪਣਾ ਇਹ ਮਤਲਬ ਇਸ ਵੇਲੇ ਜਿਹੜਾ ਵੱਡੀ ਪੱਧਰ ਦੇ ਉੱਪਰ ਪ੍ਰਦਰਸ਼ਨ ਹੈ ਜਿਹੜਾ ਕੀਤਾ ਹੈਗਾ। ਸੋ ਆਪਾਂ ਪਹਿਲਾਂ ਵੀ ਕਈ ਵਾਰ ਇਹ ਗੱਲਬਾਤ ਹੈ ਜਿਹੜੀ ਕਰ ਚੁੱਕੇ ਆਂਗੇ।
ਜੀ, ਸੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਕਿਸਾਨਾਂ ਦੇ ਵੱਲੋਂ ਪੂਰੇ ਮੋਰਚਾ ਲਗਾਇਆ ਗਿਆ ਹੈ, ਬਿਜਲੀ ਬਿੱਲਾਂ ਨੂੰ ਲੈ ਕੇ ਮੋਰਚਾ ਲਗਾਇਆ ਗਿਆ ਹੈ ਕਿਸਾਨਾਂ ਦੇ ਵੱਲੋਂ, ਤਾਂ ਉਹਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ 5 ਦਸੰਬਰ ਨੂੰ ਉਹਨਾਂ ਦੇ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ। ਤਾਂ ਅੱਜ ਕਿਸਾਨਾਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ। ਤਾਂ ਪਹਿਲਾਂ ਵੀ ਕਈ ਵਾਰ ਕਿਸਾਨਾਂ ਦੇ ਵੱਲੋਂ ਰੇਲ ਰੋਕੋ ਅੰਦੋਲਨ ਕੀਤਾ ਗਿਆ, ਆਪਣਾ ਪ੍ਰੋਟੈਸਟ ਕੀਤਾ ਗਿਆ। ਉਸ ਵੇਲੇ ਵੀ ਜਿਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਸੀ, ਹੂਬਹੂ ਉਸੇ ਤਰੀਕੇ ਦੀਆਂ ਹੀ ਤਸਵੀਰਾਂ ਇਸ ਵਾਰ ਵੀ ਸਾਹਮਣੇ ਆਈਆਂ ਨੇ। ਜਲੰਧਰ ਦੀ ਜੇਕਰ ਗੱਲ ਕੀਤੀ ਜਾਏ ਤਾਂ ਜਲੰਧਰ ਦੇ ਵਿੱਚ ਰੇਲਵੇ ਟਰੈਕ ਤੇ ਕਿਸਾਨਾਂ ਦੀ ਝੜਪ ਹੋਈ ਹੈ ਪੁਲਿਸ ਦੇ ਨਾਲ। ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ, ਪਰ ਕਿਸਾਨਾਂ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ। ਤਾਂ ਜਿਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲੰਮੇ ਸਮੇਂ ਤੋਂ ਡਟੇ ਹੋਏ ਨੇ, ਤਾਂ ਹੁਣ ਵੀ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਬਿਜਲੀ ਬਿੱਲ ਮਾਫ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਆਪਣੀ ਮੰਗ ਰੱਖੀ ਜਾ ਰਹੀ ਹੈ। ਤਾਂ ਦੂਜੇ ਪਾਸੇ ਜੇਕਰ ਆਪਾਂ ਪੰਜਾਬ ਦੇ ਵਿੱਚ ਇਸ ਰੇਲ ਰੋਕੋ ਅੰਦੋਲਨ ਤੋਂ ਅੱਗੇ ਜੇਕਰ ਆਪਾਂ ਚੱਲਦੇ ਹਾਂ, ਤਾਂ ਇੱਕ ਮੁੱਦਾ ਕਾਫੀ ਜ਼ਿਆਦਾ ਚੁੱਕਿਆ ਜਾ ਰਿਹਾ ਪੰਜਾਬੀਆਂ ਦੇ ਲਈ ਸੰਸਦ ਦੇ ਵਿੱਚ। ਇਹ ਮੁੱਦਾ ਜੋ ਸੰਸਦ ਦੇ ਵਿੱਚ ਸਭ ਤੋਂ ਪਹਿਲਾਂ ਰਾਘਵ ਚੱਢਾ ਦੇ ਵੱਲੋਂ ਚੁੱਕਿਆ ਜਾਂਦਾ ਹੈ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਪੰਜਾਬ ਦੇ ਵਿੱਚ ਜੋ ਇਸ ਵੇਲੇ ਹੜ੍ਹ ਆਏ ਨੇ ਕੁਝ ਸਮਾਂ ਪਹਿਲਾਂ, ਕੁਝ ਮਹੀਨੇ ਪਹਿਲਾਂ, ਤਾਂ ਉਸ ਦੀ ਮਾਰ ਹੱਲੇ ਤੱਕ ਲੋਕ ਜੋ ਨੇ ਝੱਲ ਰਹੇ ਨੇ, ਤਾਂ ਉਸ ਦੇ ਲਈ ਉਹ ਮੁੱਦਾ ਚੁੱਕਿਆ ਜਾਂਦਾ ਸੰਸਦ ਦੇ ਵਿੱਚ। ਉਸ ਤੋਂ ਬਾਅਦ ਸੰਸਦ ਦੇ ਵਿੱਚ ਮਲਵਿੰਦਰ ਕੰਗ ਹੋਰਾਂ ਦੇ ਵੱਲੋਂ ਕੇਂਦਰ ਤੋਂ ਮਦਦ ਮੰਗੀ ਜਾਂਦੀ ਹੈ, 50,000 ਕਰੋੜ ਉਹਨਾਂ ਦੇ ਵੱਲੋਂ ਮੰਗਿਆ ਜਾਂਦਾ ਹੈ, ਕਿਉਂਕਿ ਬਹੁਤ ਸਾਰੇ ਇਲਾਕੇ ਹੱਲੇ ਵੀ ਅਜਿਹੇ ਨੇ, ਚਾਹੇ ਉਸ ਵੇਲੇ ਪੂਰੇ ਪੰਜਾਬ ਦੇ ਵੱਲੋਂ ਇੱਕ ਦੂਜੇ ਦੀ ਮਦਦ ਕੀਤੀ ਗਈ ਸੀਗੀ, ਪੂਰੇ ਪੰਜਾਬ ਦੇ ਲੋਕਾਂ ਦੇ ਵੱਲੋਂ ਇਕੱਠਿਆਂ ਹੋ ਕੇ ਇੱਕ ਦੂਜੇ ਦਾ ਸਾਥ ਦਿੱਤਾ ਗਿਆ ਸੀ। ਕਾਫੀ ਲੋਕਾਂ ਦੇ ਉਸ ਵੇਲੇ ਘਰ ਢਹਿ ਗਏ ਸੀ, ਉਹਨਾਂ ਦੇ ਲਈ ਤੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਇਲਾਕਿਆਂ ਦੇ ਵਿੱਚ ਲੋਕਾਂ ਦੀ ਖੇਤੀ ਜੋ ਹੈ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਸੀ, ਕਿਉਂਕਿ ਜ਼ਮੀਨਾਂ ਜੋ ਸੀ ਨਾਲੋਂ ਨਾਲ ਉਹਨਾਂ ਦੀ ਕਿਸਾਨਾਂ ਦੀ ਫਸਲ ਵਹਿ ਗਈ ਸੀ। ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਲੋਕਾਂ ਦੀ ਮਦਦ ਕਰਨ ਦੇ ਲਈ ਸਰਕਾਰ ਦੇ ਕੋਲੋਂ ਇਹ ਮੰਗ ਰੱਖੀ ਗਈ ਸੀ। ਤਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਪੰਜਾਬ ਦੇ ਮੁੱਦਿਆਂ ਦੀ ਗੱਲ ਹੋ ਰਹੀ ਹੈ ਸੰਸਦ ਦੇ ਵਿੱਚ ਇਸ ਵੇਲੇ। ਫਿਲਹਾਲ ਇਸ ਤੇ ਹਲੇ ਕੋਈ ਵੀ ਜਵਾਬ ਨਹੀਂ ਕੇਂਦਰ ਦੇ ਵੱਲੋਂ ਆਇਆ, ਕਿਉਂਕਿ ਜਦੋਂ ਪਹਿਲਾਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਗਏ ਸੀਗੇ ਪੀਐਮ ਮੋਦੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਇਹਨਾਂ ਮੁੱਦਿਆਂ ਤੇ, ਤਾਂ ਉਸ ਵੇਲੇ ਵੀ ਸਮਾਂ ਨਹੀਂ ਦਿੱਤਾ ਗਿਆ ਸੀ। ਉਸ ਵੇਲੇ ਵੀ ਅਮਿਤ ਸ਼ਾਹ ਜੋ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਦੇ ਵੱਲੋਂ ਹੀ ਜੋ ਹੈ ਗੱਲਬਾਤ ਕੀਤੀ ਜਾਂਦੀ ਹੈ ਸੀਐਮ ਮਾਨ ਹੋਰਾਂ ਦੇ ਨਾਲ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਸੰਸਦ ਦੇ ਵਿੱਚ ਇਸ ਵੇਲੇ ਲਗਾਤਾਰ ਆਵਾਜ਼ ਚੁੱਕੀ ਜਾ ਰਹੀ ਹੈ, ਕੇਂਦਰ ਸਰਕਾਰ ਹੁਣ ਕੀ ਉਸ ਤੇ ਫੈਸਲਾ ਲੈਂਦੀ ਹੈ। ਸੋ ਇਹ ਅੱਜ ਦੇ ਕੁਝ ਮੁੱਖ ਮੁੱਦੇ ਸੀ ਜਿਸ ਦੇ ਵਿੱਚ ਅਸੀਂ ਜਿਨ੍ਹਾਂ ਤੇ ਚਰਚਾ ਕੀਤੀ ਹੈ ਨਿਰਪੱਖ ਟਾਕ ਮੁੱਦੇ ਦੀ ਤਹਿ ਤੱਕ, ਕਿ ਇਹਨਾਂ ਤੇ ਹੁਣ ਕੀ ਕੁਝ ਹੋ ਰਿਹਾ ਹੈ ਤੇ ਅੱਗੇ ਕੀ ਕੁਝ ਹੋਣ ਵਾਲਾ ਹੈ। ਸੋ ਇਹਨਾਂ ਮੁੱਦਿਆਂ ਤੇ ਤੁਹਾਡੀ ਕੀ ਰਾਏ ਹੈ, ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ। ਹੁਣ ਦਿਓ ਮੈਨੂੰ ਇਜਾਜ਼ਤ, ਉਦੋਂ ਤੱਕ ਲਈ ਜੁੜੇ ਰਹੋ ਸਾਡੇ ਚੈਨਲ nirpakh post ਦੇ ਨਾਲ।